ਫਗਵਾੜਾ ਦੇ ਮੁਹੱਲਾ ਪਲਾਹੀ ਗੇਟ ਵਿਖੇ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ। ਚਾਰ ਵਿਅਕਤੀਆਂ ਨੇ ਘਰ ਵਿੱਚ ਵੜ ਕੇ ਕੀਤੀ ਘਰ ਦੀ ਭੰਨਤੋੜ ਅਤੇ ਇੱਟਾਂ ਮਾਰ ਕੇ ਗੱਡੀ ਦੀ ਕੀਤੀ ਭੰਨਤੋੜ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਮੈਮ, ਕੀ ਨਾਮ ਤੁਹਾਡਾ ਜੀ?
ਸਰ, ਮੇਰਾ ਨਾਮ ਪਿੰਕੀ ਭਾਟੀਆ, MC Pinky Bhatia.
ਅੱਛਾ ਮੈਮ, ਕੀ ਮਾਮਲਾ ਜਿਹੜਾ ਕਾਫੀ ਜਨਤਾ ਤੁਸੀਂ ਲੈ ਕੇ ਸਿਟੀ ਥਾਣੇ ਆਏ?
ਕਾਫੀ ਭੰਨ ਤੋੜ ਹੋਈ ਹੈ, ਲੋਕਾਂ ਦੇ ਗੇਟਾਂ ਵਿੱਚ ਦਾਤ ਮਾਰੇ ਹੋਏ ਸੀ, ਇੱਕ ਦੋ ਜਣਿਆਂ ਤੇ ਅਟੈਕ ਵੀ ਹੋਇਆ।
ਅੱਛਾ ਜੀ।
ਹਾਂਜੀ, ਕਾਫੀ ਨੁਕਸਾਨ ਹੋਇਆ ਲੋਕਾਂ ਦਾ।
ਮਤਲਬ ਕੁਝ ਸਾਹਮਣੇ ਨਹੀਂ ਆਇਆ ਕੌਣ ਹੈ ਨੌਜਵਾਨ ਜਿਹੜੇ?
ਹਜੇ ਨਹੀਂ, ਕੁਝ ਸਾਹਮਣੇ ਨਹੀਂ ਆ ਰਿਹਾ।
ਕੀ ਲੱਗਦਾ ਕੋਈ ਮੌਕੇ ਸ਼ਾਇਦ ਕਿਸੇ ਨਾਲ ਰੰਜਿਸ਼ ਵਗੈਰਾ ਹੋਵੇ?
ਸਰ, ਇਨਕੁਆਇਰੀ ਕਰ ਰਹੇ ਆ, ਦੇਖੋ ਕੀ ਬਣਦਾ।
ਕੀ ਹੁਣ ਤੁਸੀਂ ਲਿਖਤੀ ਸ਼ਿਕਾਇਤ ਕਰਨ ਆਏ ਹੋ ਮੌਕੇ ਤੇ?
ਹਾਂਜੀ।
ਪੁਲਿਸ ਨੇ ਮੌਕਾ ਦੇਖਿਆ?
ਸਰ, ਰਾਤ ਨੂੰ ਰਾਉਂਡ ਲਾਇਆ ਸੀ ਸਰ, ਹੁਣ ਸਰ ਦੁਬਾਰਾ ਕਹਿ ਰਹੇ ਆ ਉਹਨਾਂ ਨੂੰ ਫਰਦਰ ਇਨਕੁਆਇਰੀ ਕਰਨ, ਵੀਡੀਓਜ਼ ਦੇਖਣ ਕੌਣ ਹੈਗੇ ਕੌਣ ਨਹੀਂ।
ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਉੱਥੇ ਤੇ?
ਕਾਫੀ ਨੁਕਸਾਨ ਹੋਇਆ।
ਮਤਲਬ ਗੱਡੀਆਂ ਦਾ?
ਗੱਡੀਆਂ ਦੀ ਭੰਨ ਤੋੜ ਹੋਈ।
ਤੇ ਕਿੰਨੇ ਕੁ ਘਰਾਂ ਦਾ?
ਕਾਫੀ ਘਰਾਂ ਦੇ ਗੇਟਾਂ ਵਿੱਚ 15-20 ਘਰ ਹੋਣੇ ਆ ਜਿਨ੍ਹਾਂ ਦੇ ਵਿੱਚ ਦਾਤ ਮਾਰੇ ਹੋਏ ਸੀਗੇ।
ਅੱਛਾ ਜੀ, ਕੀ ਮੰਗ ਕਰਦੇ ਆ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਸਰ, ਇਨਕੁਆਇਰੀ ਕਰਨ, ਦੇਖਣ ਇਹਦੇ ਪਿੱਛੇ ਕਿਹਦਾ ਹੱਥ ਹੈ ਕਿਹਦਾ ਨਹੀਂ, ਪੂਰਾ ਮਾਮਲਾ ਸੁਲਝਾਉਣ, ਕੀ ਹੋਇਆ ਕੀ ਨਹੀਂ, ਕਿੰਨੇ ਕੀਤੀ ਹੈ ਵਾਰਦਾਤ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਗਜੀਵਨ ਕੁਮਾਰ।
ਜੀ ਉਹਨਾਂ ਕੀ ਮਾਮਲਾ ਜਿਹੜਾ ਤੁਸੀਂ ਕਾਫੀ ਜਨਤਾ ਦੇ ਨਾਲ ਥਾਣਾ ਸਿਟੀ ਆਏ ਆ?
ਅੱਜ ਸਵੇਰ 4:30 ਵਜੇ ਚਾਰ ਅਣਪਛਾਤੇ ਲੜਕੇ ਸੀ ਜੋ ਮੁਹੱਲਾ ਪਲਾਹੀ ਗੇਟ ਜਗਤ ਰਾਮ ਸੂਨ ਕਲੋਨੀ ਵਿਖੇ ਆਏ ਸੀ ਤੇ ਉਹਨਾਂ ਨੇ ਨਾ ਕੁਛ ਸੁਣਿਆ ਨਾ ਕਰਿਆ ਤੇ ਸਾਰੇ ਮੁਹੱਲੇ ਦੇ ਜਿੰਨੇ ਵੀ ਘਰਾਂ 'ਚ ਉਹਨਾਂ ਕੋਲ ਮਾਰੂ ਹਥਿਆਰ ਸੀ, ਉਹਨਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ ਤੇ ਕਈਆਂ ਦੇ ਰੇਹੜੀਆਂ ਖੜ੍ਹੀਆਂ ਸੀ, ਗੱਡੀਆਂ ਖੜ੍ਹੀਆਂ, ਉਹ ਭੰਨਤੀਆਂ ਤੇ ਕਈਆਂ ਦੇ ਰੇਹੜੀ, ਬੰਦਾ ਮਜ਼ਦੂਰ ਸੀ, ਉਹਦੀ ਰੇਹੜੀ ਉਲਟੀਆਂ ਕਰਤੀਆਂ, ਚੱਕੇ ਵਿੰਗੇ ਹੋ ਗਏ ਤੇ ਕਈਆਂ ਦੇ ਤੁਸੀਂ ਜਾ ਕੇ ਦੇਖ ਸਕਦੇ ਹੋ ਘਰਾਂ 'ਚ ਉਹਨਾਂ ਦੇ ਜਿੰਦੇ ਵੀ ਟੁੱਟ ਗਏ, ਲੱਤਾਂ ਮਾਰ ਕੇ ਉਹਨਾਂ ਦੇ ਲੋਕ ਵੀ ਟੁੱਟ ਗਏ ਸੀ।
ਤੇ ਗੱਡੀਆਂ ਕਿੰਨੀਆਂ ਤੋੜੀਆਂ ਜੀ?
ਗੱਡੀਆਂ I think ਦੋ ਗੱਡੀਆਂ ਸੀ ਉੱਥੇ ਜੀ ਖੜ੍ਹੀਆਂ।
ਕੀ ਕਾਰਨ ਕੀ ਹੈ ਜੀਵਨ ਜੋ ਸਾਹਮਣੇ ਕੁਛ ਆਇਆ ਵੀ?
ਕਾਰਨ ਹਲੇ ਸਰ ਜੀ ਕੁਛ ਨਹੀਂ ਪਤਾ ਲੱਗਦਾ ਪਿਆ ਕਿਉਂਕਿ ਰਾਤ ਮੇਰਾ ਘਰ ਥੋੜ੍ਹਾ ਦੂਰ ਸੀ। ਮੈਨੂੰ ਸਵੇਰੇ ਜਦੋਂ ਮੈਂ 5 ਵਜੇ ਹਸਪੀਟਲ ਗਿਆ ਤੇ ਮੈਨੂੰ ਆ ਕੇ ਪਤਾ ਲੱਗਾ 5:30 ਵਜੇ ਵੀ ਇੱਦਾਂ ਦਾ ਗੱਲ ਹੋਈ। ਫਿਰ ਇਹਨਾਂ ਨੇ PCR 'ਤੇ ਕਾਲ ਕੀਤੀ, PCR ਬੰਦੇ ਆ ਕੇ ਉਹ ਦੇਖ ਕੇ ਚਲੇ ਗਏ ਸੀ। ਉਹ ਕਹਿੰਦੇ ਤੁਸੀਂ ਥਾਣੇ ਆ ਕੇ ਆਪਣੀ ਕੰਪਲੇਂਟ ਦੇ ਦਿਓ।
ਸੀਸੀ ਕੈਮਰੇ ਫੁਟੇਜ ਦੇ ਵਿੱਚ?
ਹਾਂ, ਸੀਸੀ ਕੈਮਰੇ ਚਾਰ ਬੰਦੇ ਆ ਰਹੇ ਆ, ਉਹਨਾਂ ਕੋਲ ਖੰਡੇ ਆ, ਸਾਰਾ ਕੁਝ ਦਿਖਾਈ ਦੇ ਰਿਹਾ।
ਕੋਈ ਪਹਿਚਾਣ ਚ ਨਹੀਂ ਆਉਂਦਾ ਪਿਆ?
ਪਹਿਚਾਣ ਸਾਨੂੰ ਸੀ ਕੋਈ ਪਹਿਚਾਣ ਨਹੀਂ ਸਾਨੂੰ, ਕਿਉਂਕਿ ਅਸੀਂ ਦੇਖੇ ਨਹੀਂ ਕਿ ਮੁੰਡੇ ਇੱਥੇ ਕਿੱਧਰ ਹੈ ਕਿੱਧਰ ਨਹੀਂ ਹੈ। ਹਾਂਜੀ।
ਕਿਸੇ ਨਾਲ ਕੋਈ ਇਦਾਂ ਲੱਗਦਾ ਹੋਵੇ ਰੰਜਿਸ਼ ਵਗੈਰਾ ਕੋਈ ਇਦਾਂ ਦਾ ਸਾਹਮਣੇ?
ਕਿਉਂਕਿ ਸਾਡਾ ਮੁਹੱਲਾ ਸਾਰਾ ਇਕੱਠਾ, ਦੇਖੋ ਸਾਰੇ ਬੰਦੇ ਇਕੱਠੇ ਹੋਏ, ਕਿਸੇ ਨੇ ਕਿਹਦੇ ਕੀ ਦੂਸਰੇ ਨੇ ਕੀ ਹੈ। ਇਹ ਤਾਂ ਹੁਣ ਜੀ ਆਪਣੇ ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਮੂਹਰੇ ਕਿ ਜੇ ਜੋ ਕਿ ਇਹ ਬੰਦੇ ਹੈਗੇ ਆ ਹੁਣ ਲੱਭ ਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹੁਣ ਤੁਸੀਂ ਲਿਖਤੀ ਸ਼ਿਕਾਇਤ ਕਰਨ ਲੱਗੇ ਆ?
ਲਿਖਤੀ ਜੀ ਐਸਓ ਸਾਹਿਬ ਨੂੰ ਦੇ ਰਹੇ ਆ ਜੋ ਹਾਂ ਕੀਤੀ ਜਾਵੇ।
ਠੀਕ ਹੈ, ਤੇ ਮੌਕੇ ਤੇ ਹੋਰ ਤੁਹਾਡੇ ਨਾਲ ਕੌਣ ਆਇਆ?
ਮੌਕੇ ਸਾਰੇ ਸਾਡੇ ਮੌਕੇ ਦੇ ਮੌਜੂਦ ਐਮਸੀ ਪਿੰਕੀ ਭਾਟੀਆ ਜੀ, ਨਾਲ ਸਾਡੇ ਮੁਹੱਲੇ ਜਿੰਨੇ ਵੀ ਸਾਡੇ ਮੋਹਤਬਾਰ ਆਦਮੀ ਸਾਰੇ ਇੱਥੇ ਪਹੁੰਚੇ ਹੋਏ ਆ।
ਸਰ, ਇੱਕ ਪਲਾਹੀ ਗੇਟ ਦੇ ਮਹੱਲਾ ਵਾਸੀ ਥਾਣਾ ਸਿਟੀ ਆਏ ਆ, ਕੀ ਮਾਮਲਾ ਕੀ ਹੈ ਸਾਰਾ ਇਹ?
ਸਰ, ਮੈਂ ਐਸਆਈ ਜਸਵੰਤ ਸਿੰਘ ਜੀ, ਥਾਣਾ ਸਿਟੀ ਫਗਵਾੜਾ ਡਿਊਟੀ ਅਫਸਰ ਸੀਗਾ। ਪਲਾਹੀ ਗੇਟ ਮਹੱਲਾ ਵਾਸੀ ਕੁਛ ਆਏ ਨੇ, ਦਰਖਾਸਤ ਦਿੱਤੀ ਉਹਨਾਂ। ਉਹ ਕਹਿੰਦੇ ਵੀ ਸਾਡੇ ਕੁਝ ਬੰਦੇ ਅਣਪਛਾਤੇ ਬੰਦੇ ਆਏ ਨੇ, ਸਾਡੇ ਘਰ ਦੀ ਭੰਨਤੋੜ ਕੀਤੀ ਤੇ ਗੱਡੀ ਦੀ ਭੰਨਤੋੜ ਕੀਤੀ। ਦਰਖਾਸਤ ਲਿਖਤੀ ਉਹਨਾਂ ਨੂੰ ਲੈ ਲਈ ਤੇ ਮੌਕੇ ਹਿਸਾਬ ਨਾਲ ਜਾ ਕੇ ਦੇਖ ਕੇ ਤੇ ਉੱਦਾਂ ਜਿੱਦਾਂ ਬਿਆਨ ਕਰਨਗੇ ਉੱਦਾਂ ਦੀ ਕਾਰਵਾਈ ਕਰਦੇ ਹਾਂ।